ਅੱਜ ਆਪਾਂ ਜਾ ਰਹੇ ਹਾਂ ਦੁਆਬੇ ਦਾ ਪਿੰਡ ਮੋਠਾਂ ਵਾਲਾ, ਤੇ ਉੱਥੇ ਵੀਰ ਜੀ ਹੁਣਾਂ ਦਾ Ac ਹੈ ਜਿਹੜਾ ਕੂਲਿੰਗ ਨਹੀਂ ਕਰਦਾ ਪਿਆ, ਤੇ ਅੱਜ ਆਪਾਂ ਉਸ Ac ਦੀ ਕੰਪਲੇਂਟ ਦਾ ਮਸਲਾ ਹੱਲ ਕਰਨ ਵਾਸਤੇ ਜਾ ਰਹੇ ਹਾਂ। ਬਣੇ ਰਿਹਾ ਜੀ ਆਪਣੇ ਇਸ ਵਲੌਗ ਦੇ ਨਾਲ ਤੇ ਦਿਖਾਣੇ ਆ ਤੁਹਾਨੂੰ Ac ਦੇ ਵਿੱਚ ਕੀ ਪ੍ਰੋਬਲਮ ਨਿਕਲਦੀ ਹੈ।
ਪਿਛਲੀ ਵੀਡੀਓ ਵੇਖੀ ਹੋਵੇਗੀ ਤੇ ਉਸ ਵੀਡੀਓ 'ਚ ਨਾ ਆਪਾਂ ਇਸ ਜਗ੍ਹਾ ਤੇ ਖੜ ਕੇ ਮੋਟਰਸਾਈਕਲ ਤੇ ਸੀਗੇ, ਤੇ ਉਦੋਂ ਆਪਾਂ ਕਿਹਾ ਸੀ ਵੀ ਆਪਾਂ ਨੂੰ ਗੱਡੀ ਚਾਹੀਦੀ ਹੈ। ਤੇ ਅੱਜ ਤਕਰੀਬਨ ਮਹੀਨੇ ਬਾਅਦ ਇੱਥੇ ਫੇਰ ਆਏ ਆ ਤੇ ਅੱਜ ਆਪਾਂ ਗੱਡੀ ਤੇ ਆ। ਵੇਖ ਲਓ, ਇੱਥੋਂ ਆਪਾਂ ਮੁਰਾਦ ਮੰਗੀ ਸੀ ਇੱਥੇ ਖੜ ਕੇ ਤੇ ਪ੍ਰਮਾਤਮਾ ਨੇ ਉਹ ਵੀ ਮੁਰਾਦ ਪੂਰੀ ਕਰ ਦਿੱਤੀ। ਇਹ ਤਲਵੰਡੀ ਮਾਧੋ ਹੈ। ਜਦੋਂ ਆਪਾਂ ਕਿਹਾ ਸੀਗਾ ਵੀ ਆਪਾਂ ਨੂੰ ਗੱਡੀ ਜੇ ਕਿਸੇ ਵੀਰ ਕੋਲ ਹੋਈ ਤੇ ਗੱਡੀ ਦੱਸਿਆ ਜੇ, ਤੇ ਅੱਜ ਫਿਰ ਕੁਦਰਤੀ ਆਪਾਂ ਇੱਥੇ ਹੀ ਵੀਡੀਓ ਪਾਈ ਸੀ ਤੇ ਇੱਥੋਂ ਹੀ ਬਾਈ ਜੀ ਉਹਨਾਂ ਨੇ ਜੋ ਵੀਡੀਓ ਵੇਖੀ ਤੇ ਇਹਨਾਂ ਨੇ ਇੱਥੇ ਹੀ ਆਪਾਂ ਨੂੰ ਫੋਨ ਕੀਤਾ। ਤੇ ਲਾਗੇ ਬੰਨੇ ਆ ਪਿੰਡ ਬਾਈ ਜੀ ਉਹਨਾਂ ਦਾ ਆ ਬਣੀਆਂ ਹੋਈਆਂ, ਬਹੁਤ ਸ਼ਾਨਦਾਰ ਹੈ। ਹੁਣ ਇੱਥੋਂ ਮੁੜ ਜਾਂਦੇ ਆ ਖੱਬੇ ਹੱਥ ਨੂੰ। ਇੱਥੋਂ ਇੱਥੇ ਖੜੇ ਆ, ਮੋਠਾਂ ਵਾਲਾ ਇੱਧਰਲੇ ਬੰਨੇ ਤਕਰੀਬਨ ਢਾਈ ਤਿੰਨ ਕਿਲੋਮੀਟਰ ਰਹਿ ਗਿਆ। ਤੇ ਇਸ ਮੋਠਾਂ ਵਾਲੀ ਸਾਈਡ ਤੋਂ ਹੀ ਆਪਾਂ ਜਾ ਰਹੇ ਹਾਂ। ਖਰਬੂਜੇ ਲਾਏ ਸੀ, ਹੁਣ ਖਰਬੂਜੇ ਵਾਹ ਦਿੱਤੇ ਨੇ ਜੋ ਤੋੜ ਲਏ ਆ, ਤੇ ਆਹ ਮੱਕੀ ਆ।
ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਮੋਠਾਂ ਵਾਲਾ, ਤੇ ਪਿੰਡ ਦੇ ਵਿੱਚ ਵੜਦਿਆਂ ਹੀ ਇੱਧਰ ਗਗਨ ਚੁੰਬੀ ਜਿਹੜੀਆਂ ਬਣੀਆਂ ਹੋਈਆਂ ਕੋਠੀਆਂ, ਇਹ ਦੁਆਬੇ ਏਰੀਏ ਦੀਆਂ ਮਿਹਨਤਾਂ ਬੋਲਦੀਆਂ ਨੇ ਜਿਹੜੀਆਂ ਉਹਨਾਂ ਇੱਥੇ ਜਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਕੀਤੀਆਂ ਨੇ।
ਬੈਗ ਲਾ ਲੈਣਾ।
ਇਹ ਆ Lloyd company ਦਾ ਲੱਗਿਆ ਹੋਇਆ Ac, ਤੇ ਜਦੋਂ ਇਸ Ac ਨੂੰ ਆਪਾਂ ਚਲਾ ਕੇ ਵੇਖਿਆ ਤੇ ਇਹਦੇ ਵਿੱਚ ਗੈਸ ਘੱਟ ਸੀ, ਤੇ ਇਸ Ac ਦਾ ਜਿਹੜਾ ਕੋਇਲ ਹੈ ਉਹ ਵੀ ਅਲਮੀਨੀਅਮ ਦਾ ਲੱਗਿਆ ਹੋਇਆ, ਤੇ Ac ਕਾਫੀ ਪੁਰਾਣਾ ਹੈਗਾ, ਕੂਲਿੰਗ ਜਿਹੜੀ ਇਹਦੀ ਘਟੀ ਹੋਈ ਆ। ਤੇ ਹੁਣ ਆਪਾਂ ਦਾ ਜਾਂ ਗੈਸ ਦਾ ਬੈਕ ਪ੍ਰੈਸ਼ਰ ਵੀ ਚੈੱਕ ਕਰ ਲਿਆ, ਤੇ ਇੱਧਰਲੇ ਬੰਨੇ ਨਟ ਦੇ ਉੱਪਰ ਨਾ ਪੂਰਾ ਮੋਇਸਚਰ ਆਇਆ ਹੋਇਆ, ਲੀਕੇਜ ਇਸ ਜਗ੍ਹਾ ਤੇ ਸਿਮ ਰਹੀ ਸੀ। ਹੁਣ ਇਸ ਨਟ ਦੇ ਵਿੱਚ ਜਿੰਨੀ ਵੀ ਢਿੱਲ ਸੀ ਉਹਨੂੰ ਆਪਾਂ ਚੰਗੀ ਤਰ੍ਹਾਂ ਕੱਸ ਦਿੱਤਾ ਤੇ ਦੁਬਾਰਾ ਤੋਂ ਜਿਹੜੀ ਲੀਕੇਜ ਹੈ ਉਹ ਵੀ ਚੈੱਕ ਕਰ ਰਹੇ ਹਾਂ। ਹੁਣ ਇਸ Ac ਨੂੰ ਆਪਾਂ ਇੱਕ ਵਾਰੀ ਥੱਲੇ ਉਤਾਰਾਂਗੇ ਤੇ ਨਾਲੇ ਇਹਦੀ ਜਿਹੜੀ ਲੀਕੇਜ ਹੈ ਉਹ ਵੀ ਇਨਡੋਰ ਦੀ ਚੈੱਕ ਕਰਾਂਗੇ ਤੇ ਨਾਲੇ ਇਹਦੀ ਫੁੱਲ ਸਰਵਿਸ ਵੀ ਕਰ ਦੇਵਾਂਗੇ। ਇਨਡੋਰ ਦੇ ਨਟ ਜਦੋਂ ਖੋਲ੍ਹੇ ਤੇ ਇੱਧਰਲੇ ਬੰਨੇ ਪਾਈਪ ਦੇ ਉੱਪਰ ਇਨਸੂਲੇਸ਼ਨ ਦੇਖੋ ਕਿਸ ਤਰ੍ਹਾਂ ਦੀ ਮੋਟੀ-ਮੋਟੀ ਇਨਸੂਲੇਸ਼ਨ ਕੀਤੀ ਹੋਈ ਹੈ, ਤੇ ਹੁਣ ਇਸ ਇਨਸੂਲੇਸ਼ਨ ਨੂੰ ਵੀ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਜਾਵਾਂਗੇ। ਇਨਡੋਰ ਨੂੰ ਥੱਲੇ ਉਤਾਰਿਆ, ਦੇਖਣ ਨੂੰ ਬਾਹਰਲੀ ਸਾਈਡ ਤੇ ਕੋਈ ਖਾਸ ਡਸਟ ਨਹੀਂ ਨਜ਼ਰ ਆ ਰਹੀ, ਪਰ ਫਿਰ ਵੀ ਜਦੋਂ ਆਪਾਂ ਕੋਇਲ ਖੋਲ੍ਹ ਕੇ ਦੇਖਦੇ ਹਾਂ ਤੇ ਅੰਦਰਲੇ ਬੰਨੇ ਵਾਲੀਆਂ ਟਰੇਆਂ ਤੇ ਅੰਦਰਲੇ ਬੰਨੇ ਵੇਖੋ ਕਿੰਨੀ ਜ਼ਿਆਦਾ ਡਸਟ ਜਿਹੜੀ ਨਜ਼ਰ ਆ ਰਹੀ ਹੈ। ਕੂਲਿੰਗ ਦੇ ਉੱਤੇ ਬਹੁਤ ਜ਼ਿਆਦਾ ਇਫੈਕਟ ਪਾਇਆ ਹੋਇਆ ਸੀ ਇਸ ਨੇ। ਇਨਡੋਰ ਯੂਨਿਟ ਦੇ ਸਾਰੇ ਆਪਾਂ ਪਾਰਟ ਕੱਲੇ ਕੱਲੇ ਕਰ ਲਏ ਤੇ ਕੱਲੇ ਕੱਲੇ ਪਾਰਟ ਨੂੰ ਚੰਗੀ ਤਰ੍ਹਾਂ ਵਾਸ਼ਿੰਗ ਕਰ ਰਹੇ ਹਾਂ। ਸਭ ਤੋਂ ਪਹਿਲਾਂ ਆਪਣੇ ਕੋਲ ਆਈ ਹੈ ਕੈਬਨਿਟ। ਕੈਬਨਿਟ ਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰ ਲੈਂਦੇ ਹਾਂ, ਜਿੰਨੀਆਂ ਵੀ ਇਹਦੀਆਂ ਟਰੇਆਂ ਉਹਨਾਂ ਦੇ ਵਿੱਚ ਪੂਰੀ ਤਰ੍ਹਾਂ ਡਸਟ ਕੱਢ ਦਿੰਦੇ ਹਾਂ।
ਸਾਰੇ ਪਾਰਟ ਵਾਸ਼ਿੰਗ ਕਰਨ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਇਹਦੇ ਵਿੱਚ ਪ੍ਰੈਸ਼ਰ ਭਰ ਕੇ ਚੈੱਕ ਕਰ ਲੈਂਦੇ ਹਾਂ, ਕਿਸੇ ਬੰਨੇ ਆਪਾਂ ਨੂੰ ਕੋਈ ਤਰ੍ਹਾਂ ਦੀ ਲੀਕੇਜ ਨਜ਼ਰ ਆ ਜਾਵੇ। ਹੁਣ ਪਹਿਲਾਂ ਤਾਂ ਆਪਾਂ ਇਹਦੇ ਉੱਪਰ ਝੱਗ ਲਗਾਈ, ਇੱਧਰੋਂ ਵੀ ਆਪਾਂ ਨੂੰ ਕੋਈ ਵੀ ਲੀਕੇਜ ਨਜ਼ਰ ਨਹੀਂ ਆਈ, ਤੇ ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਟੱਬ ਦੇ ਵਿੱਚ ਡੁਬੋ ਕੇ ਉਹ ਵੀ ਕਨਫਰਮ ਕਰ ਲੈਂਦੇ ਹਾਂ, ਕਿਸੇ ਬੰਨੋਂ ਕੋਈ ਵੀ ਲੀਕੇਜ ਨਹੀਂ ਨਜ਼ਰ ਆ ਰਹੀ, ਬਿਲਕੁਲ ਓਕੇ ਰਿਪੋਰਟ ਹੈਗੀ ਆ। ਜਿੰਨਾ ਵੀ ਪ੍ਰੈਸ਼ਰ ਆਪਾਂ ਇਹਦੇ ਵਿੱਚ ਭਰਿਆ ਸੀ, ਸਾਰਾ ਪ੍ਰੈਸ਼ਰ ਉਵੇਂ ਦਾ ਉਵੇਂ ਖੜ੍ਹਾ ਹੋਇਆ। ਇਨਡੋਰ ਯੂਨਿਟ ਦੇ ਸਾਰੇ ਪਾਰਟ ਆਪਾਂ ਚੰਗੀ ਤਰ੍ਹਾਂ ਫਿੱਟ ਕਰਨ ਤੋਂ ਬਾਅਦ ਦੇ ਵਿੱਚ ਪਹੁੰਚ ਗਏ ਰੂਮ ਦੇ ਵਿੱਚ, ਤੇ ਇੱਧਰਲੇ ਬੰਨੇ ਜਿਹੜੀ ਇਨਡੋਰ ਦੀ ਪਲੇਟ ਹੈ ਇਹਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਇਨਡੋਰ ਯੂਨਿਟ ਨੂੰ ਆਪਾਂ ਇਸ ਜਗ੍ਹਾ ਤੇ ਦੁਬਾਰਾ ਤੋਂ ਹੈਂਗ ਕਰ ਦਿੰਦੇ ਹਾਂ। ਤੇ ਇੱਧਰ ਜਿਹੜੇ ਫਲੇਅਰ ਨਟ ਬਣੇ ਹੋਏ ਸੀਗੇ, ਇਹਨਾਂ ਨੂੰ ਆਪਾਂ ਦੁਬਾਰਾ ਤੋਂ ਉੱਪਰ ਫਲੇਅਰ ਨਵੇਂ ਬਣਾ ਕੇ ਤੇ ਚੰਗੇ ਤਰੀਕੇ ਦੇ ਨਾਲ ਦੁਬਾਰਾ ਤੋਂ ਕੱਸਾਂਗੇ, ਤਾਂ ਜੋ ਕਿਸੇ ਤਰ੍ਹਾਂ ਦੀ ਆਪਾਂ ਨੂੰ ਕੋਈ ਕੱਲ੍ਹ ਨੂੰ ਕੋਈ ਪ੍ਰੋਬਲਮ ਨਾ ਆਵੇ।
ਹੁਣ ਦੋਵੇਂ ਫਲੇਅਰ ਨਾਲ ਬਿਲਕੁਲ ਚਕਾਚਕ।
ਹੁਣ ਦੁਬਾਰਾ ਤੁਸੀਂ ਵੇਖੋ ਕਿੰਨੇ ਸ਼ਾਨਦਾਰ ਇਹਦੇ ਫਲੇਅਰ ਬਣੇ ਹੋਏ ਆ, ਤੇ ਇਹਨਾਂ ਨੂੰ ਆਪਾਂ ਕੱਸ ਦਿੰਦੇ ਹਾਂ। ਇਸ ਟਾਈਮ ਆਪਾਂ ਪਹੁੰਚ ਗਏ ਹਾਂ ਆਊਟਡੋਰ ਯੂਨਿਟ ਦੇ ਕੋਲ, ਤੇ ਆਊਟਡੋਰ ਯੂਨਿਟ ਦੇ ਸਾਰੇ ਪਾਰਟ ਵੀ ਖੋਲ੍ਹ ਦਿੱਤੇ ਨੇ। ਇੱਧਰਲੇ ਬੰਨੇ ਤੁਸੀਂ ਵੇਖੋ ਕਿੰਨੀ ਜ਼ਿਆਦਾ ਕੰਪਰੈਸ਼ਰ ਦੇ ਹੇਠਲੇ ਬੰਨੇ ਕਾਲੀ ਕਾਲੀ ਡਸਟ ਜੰਮੀ ਪਈ ਹੈ।
ਇਹ ਨਵਾਂ ਕੀਤਾ ਗਿਆ ਚੇਂਜ ਇਹ ਵਾਲਾ, ਤੇ ਕਿਸੇ ਬੰਨੇ ਇੱਥੇ ਲੀਕੇਜ ਨਹੀਂ ਹੈਗੀ, ਪਹਿਲਾਂ ਕੋਈ ਲੀਕੇਜ ਹੋਏਗੀ। ਨਟ ਜਿਹੜਾ ਬਹੁਤ ਢਿੱਲਾ ਸੀਗਾ, ਇਹਦੇ ਵਿੱਚੋਂ ਹੀ ਸਿੰਮੀ ਹੈ ਗੈਸ ਹੌਲੀ ਹੌਲੀ, ਸਾਰਾ ਬਿਲਕੁਲ ਤੇਲ ਦੇ ਨਾਲ ਗਿੱਲਾ ਹੋਇਆ ਪਿਆ। ਸਰਵਿਸ ਵਾਲਾ ਥੱਲੇ ਕੰਮ ਕੰਪਲੀਟ ਹੋ ਗਿਆ, ਹੁਣ ਉੱਪਰ ਵਾਲਾ ਰਹਿ ਗਿਆ। ਸਰਵਿਸ ਹੋ ਗਈ ਇਹਦੀ, ਉੱਪਰ ਵਾਲੇ ਦੀ ਮੋਟਰ ਕੱਸ ਦਿੱਤੀ ਹੈ, ਵੈਕਿਊਮ ਕਰਾ ਕੇ ਹੁਣ ਇਹਦੀ ਗੈਸ ਪਾਵਾਂਗੇ। ਪਿੰਡ ਮੋਠਾਂ ਵਾਲਾ ਚੈੱਕ ਕਰੋ ਹਾਂ, ਬਹੁਤ ਸ਼ਾਨਦਾਰ ਦੁਆਬੇ ਦਾ ਪਿੰਡ ਮੋਠਾਂ ਵਾਲਾ, ਤਹਿਸੀਲ ਹੈਗੀ ਆ ਸੁਲਤਾਨਪੁਰ ਲੋਧੀ।
ਹੁਣ ਆਪਾਂ ਸਿਸਟਮ ਨੂੰ ਚੰਗੀ ਤਰ੍ਹਾਂ ਵੈਕਿਊਮ ਕਰਵਾ ਰਹੇ ਹਾਂ, ਤੇ ਵੈਕਿਊਮ ਕਰਵਾਉਣ ਤੋਂ ਬਾਅਦ ਦੇ ਵਿੱਚ ਇੱਕ ਵਾਰੀ ਆਪਾਂ ਗੈਸ ਨੂੰ ਛੱਡ ਦਿੱਤਾ। ਕੁਝ ਗੈਸ ਛੱਡਣ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਹੇਠਲੇ ਬੰਨੇ ਜਿਹੜੀ ਆ ਲੀਕੇਜ ਉਹ ਚੈੱਕ ਕਰਦੇ ਪਏ ਹਾਂ, ਕਿਸੇ ਬੰਨੇ ਆਪਾਂ ਨੂੰ ਕੋਈ ਵੀ ਲੀਕੇਜ ਜਿਹੜੀ ਹੈ ਨਜ਼ਰ ਨਹੀਂ ਆ ਰਹੀ। ਏਸੀ ਨੂੰ ਔਨ ਕਰ ਦਿੱਤਾ ਤੇ ਹੁਣ ਇਹਦੇ ਵਿੱਚ ਜਿਹੜੀ ਰਹਿੰਦੀ ਗੈਸ ਹੈ ਉਹ ਵੀ ਪੂਰੀ ਕਰਦੇ ਪਏ ਹਾਂ। ਗੈਸ ਵੀ ਪੂਰੀ ਹੋ ਗਈ ਆ, ਤੇ ਇੱਧਰ ਜਿਹੜੀ ਇੰਸੂਲੇਸ਼ਨ ਪਹਿਲਾਂ ਬਹੁਤ ਮੋਟੀ ਮੋਟੀ ਹੋਈ ਸੀ, ਹੁਣ ਆਪਾਂ ਦੁਬਾਰਾ ਤੋਂ ਇੰਸੂਲੇਸ਼ਨ ਦੀ ਸੈਟਿੰਗ ਕਰ ਦਿੱਤੀ ਹੈ। ਕੂਲਿੰਗ ਬਿਲਕੁਲ ਚਕਾਚਕ ਏਸੀ ਕਰਦਾ ਪਿਆ। ਇਸ ਚੀਜ਼ ਦਾ ਸਬੂਤ ਆਹ ਏਸੀ ਵਿੱਚੋਂ ਨਿਕਲਦਾ ਆ ਪਾਣੀ।